ਮੇਰੇ ਵੱਲੋਂ ਤੁਹਾਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਦੇ ਵਲੌਗ ਤੁਹਾਡਾ ਸਵਾਗਤ ਕਰਦੇ ਹਾਂ।
ਘੁਮਾਣ ਆਏ ਸੀ ਇੱਥੇ ਅੱਜ ਬਾਬਾ ਨਾਮਦੇਵ ਜੀ ਦੇ ਸੰਬੰਧ ਵਿੱਚ ਖੇਡ ਮੇਲੇ ਕਰਾਏ ਜਾ ਰਹੇ ਆ। ਖੇਡ ਮੇਲਿਆਂ ਦਾ ਅਖੀਰਲਾ ਦਿਨ ਸੀ।
ਬੇਰੀਆਂ ਪਵਾ ਦਿਓ। 1100 ਦੀ ਪਹਿਲੀ ਰੇਡ। ਪਾਣੀ ਪੀਣ ਵਾਲਾ ਵੀ ਪਹੁੰਚਦਾ ਕਰ ਦਿਓ ਜੀ, ਪੀਣ ਵਾਲਾ ਪਾਣੀ ਵੀ ਪਹੁੰਚਦਾ ਕਰ ਦਿਓ। 1100 ਦੀ ਪਹਿਲੀ ਰੇਡ ਦੇ ਉੱਤੇ ਜੱਫਾ ਵੀ ਪਹਿਲਾ ਲਾ ਦਿੱਤਾ ਚੋਬਰ ਨੇ। ਇਹ ਮੇਰੇ ਵੀਰੋ ਇਸ ਵਕਤ ਖੇਡ ਮੈਦਾਨ ਦੇ ਵਿੱਚ ਬਾਬਾ ਨਾਮਦੇਵ ਕਲੱਬ ਘੁਮਾਣਾ ਦੀ ਟੀਮ ਦਾ ਜਾਫੀ ਹੈ, ਟੌਪ ਦਾ ਜਾਫੀ ਹੈ, ਬਲ ਦੀ ਧਰਤੀ ਦਾ ਕ੍ਰਿਸ਼ਨਾ, ਜਿਹਨੇ ਕਮਾਲ ਕਰ ਦਿੱਤੀ ਹੈ। ਸਾਹਿਬ ਜੀ, ਤੁਸੀਂ ਇੱਥੇ ਬੁਲਾ ਕੇ ਗਏ ਹੋ 1100, ਆ ਜਾਫੀ ਤੱਕ ਜਿਹੜੀ 1100 ਦੀ ਮਾਇਆ ਪਹੁੰਚਦੀ ਕਰ ਦਿਓ। ਮੈਂ ਬੇਨਤੀ ਕਰਦਾ ਕਿ ਹੈਪੀ USA ਦੇ ਨਾਂ ਤੇ ਤੁਸੀਂ 1100 ਬੁਲਾ ਕੇ ਗਏ ਹੋ, ਵੀਰ ਤੋਂ ਮਾਇਆ ਲੈ ਕੇ ਉਸ ਪਲੇਅਰ ਤੱਕ ਪਹੁੰਚਦੀ ਕਰ ਦਿਓ। ਬਲ ਵਾਲੇ ਗੱਭਰੂ ਨੇ ਜੱਫਾ ਲਾ ਕੇ ਬਾਲਤਾ ਹਿੱਕ ਤੇ ਦੀਵਾ ਇੱਕ ਪਾਸੇ।
ਬਾਬਾ ਜੀ ਆਇਆ, ਬਾਬਾ ਦਰਸ਼ਨ ਸਿੰਘ ਜੀ ਬਕੋਆ ਸਾਹਿਬ ਆਇਓ, ਇਹ ਵੀ ਸਜਾਈ ਦੀ ਸੇਵਾ ਕਰ ਰਹੇ। ਬਾਬਾ ਜੀ ਆਇਓ ਤੁਸੀਂ ਅੱਗੇ ਆ। ਬਾਬਾ ਜੀ
ਕਬੱਡੀ ਦੀਆਂ ਰੇਡਾਂ ਪੈਂਦੀਆਂ ਹੋਈਆਂ।
ਇੱਕ ਵੀਰ ਨੂੰ ਬੇਨਤੀ ਹੈ, ਪਾਣੀ ਪਹੁੰਚਦਾ ਕਰ ਦਿਓ ਜੀ। ਸੇਵਾਦਾਰ ਨੂੰ ਬੇਨਤੀ ਹੈ ਕਿ ਮੁੰਡਿਆਂ ਵਾਸਤੇ, ਖਿਡਾਰੀਆਂ ਵਾਸਤੇ ਖੇਡ ਮੈਦਾਨ ਵਿੱਚ ਪਾਣੀ ਦਾ ਪ੍ਰਬੰਧ ਕਰ ਦਿਓ ਜੀ, ਪਾਣੀ ਪਹੁੰਚਦਾ ਕਰ ਦਿਓ।
ਬਹੁਤ ਧੰਨਵਾਦ ਜੀ ਸਾਰਿਆਂ ਮੇਰੇ ਵੀਰਾਂ ਦਾ।
ਇੱਕ ਪਾਸੇ ਟੀਮ ਬਾਬਾ ਨਾਮਦੇਵ ਕਲੱਬ ਘੁਮਾਣ ਤੇ ਦੂਸਰੇ ਪਾਸੇ ਧੰਦੋਈ ਦੀ ਟੀਮ ਹੈ ਮੇਰੇ ਮਿੱਤਰੋ। ਧੰਦੋਈ ਦੀ ਟੀਮ ਦਾ ਰੇਡਰ ਇਸ ਵਕਤ ਹਲਕੀ ਜਿਹੀ ਪੱਟ ਤੇ ਮਾਰ ਕੇ ਥਾਪੀ ਦਮ ਪਾਉਣ ਦੇ ਵਾਸਤੇ ਵਧਿਆ। ਦੂਸਰੇ ਪਾਸੇ ਜਾਫੀ ਨੇ ਕਹਿੰਦੇ ਆ ਇਸ ਵਕਤ ਸਕੰਜਾ ਐ ਫਿੱਟ ਕਰ ਦਿੱਤਾ ਹੈ। ਜੱਫਾ ਲਾਉਣ ਦੀ ਕਰਦਾ ਟਰਾਈ, ਮੁਕਾਬਲਾ ਸਕਦਾ ਹਾਨ ਨੂੰ ਹਾਨ ਟੱਕਰਿਆ ਮੇਰੇ ਮਿੱਤਰੋ। ਕਬੱਡੀ, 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 ਕਬੱਡੀ। ਹਾਂ, ਹਾਂ, ਪੈਂਦੇ ਪਟਾਕੇ ਹੁੰਦੀ ਹੈ ਸੋਹਣੀ ਲਾਲਾ ਵਾਲਾ, ਹਰ ਨੰਬਰ ਤੇ ਤਾੜੀਆਂ ਜੀ। ਜੱਫਾ ਲਾ ਕੇ ਹਿੱਕ ਤੇ ਬਹਿ ਕੇ ਦਿਖਾਇਆ ਹੈ। ਇਹ ਪਵਨ ਹੈ, ਪਵਨ ਹੈ ਮੇਰੇ ਵੀਰ, ਪਵਨ ਨੱਥੂਵਾਲ ਪਿੰਡ ਦਾ ਗਿੰਦੀ ਹੈ ਮੇਰੇ ਵੀਰ, ਜਿਹਨੇ ਤਗੜਾ ਜੱਫਾ ਲਾ ਕੇ ਆਹ ਸਾਹਮਣੇ ਪਵਨ ਨੇ ਕਹਿੰਦੇ ਕਮਾਲ ਕਰ ਦਿੱਤੀ ਹੈ ਖੇਡ ਦੇ ਮੈਦਾਨ ਵਿੱਚ। ਬੇਨਤੀ ਹੈ ਕਿ ਖਿਡਾਰੀ ਦਾ ਜਿਹੜਾ ਮੋਟਰਸਾਈਕਲ ਚੋਰੀ ਹੋ ਗਿਆ ਹੈ, ਸੋ ਜਿਹਨੇ ਵੀ ਕੋਈ ਸ਼ਰਾਰਤ ਕੀਤੀ ਹੈ ਜਾਂ ਮੋਟਰਸਾਈਕਲ ਚੋਰੀ ਕੀਤਾ ਹੈ, ਪੁਲਿਸ ਮੁਲਾਜ਼ਮ ਵੀ ਇੱਥੇ ਹੀ ਨੇ, ਸੀਸੀਟੀਵੀ ਕੈਮਰੇ ਵੀ ਲੱਗੇ ਬਾਜ਼ਾਰ ਵਿੱਚ, ਜਿਸ ਵੀ ਕਿਸੇ ਨੇ ਮੋਟਰਸਾਈਕਲ ਚੋਰੀ ਕੀਤਾ ਹੈ, ਉਹ ਪੁੱਜਦਾ ਕਰ ਦੇਵੇ ਗਰਾਊਂਡ ਵਿੱਚ, ਕਿਉਂਕਿ ਖਿਡਾਰੀ ਦਾ ਮੋਟਰਸਾਈਕਲ ਹੈ। ਸੋ ਬੇਨਤੀ ਹੈ, ਜਿਹਨੇ ਵੀ ਇਹ ਮੋਟਰਸਾਈਕਲ ਖੜਾ ਚੋਰੀ ਕਰਕੇ ਉਹ ਖਿਡਾਰੀ ਵਾਸਤੇ ਮੇਰੇ ਵੀਰੋ, ਖੇਡ ਮੈਦਾਨ ਦੇ ਵਿੱਚ ਘੁਮਾਣਾ ਦੀ ਟੀਮ ਦਾ ਰੇਡਰ। ਇਹ ਬੰਬੇ ਵੀ ਬਹੁਤ ਟੌਪ ਦਾ ਖੇਡਿਆ ਸੀ ਦੁਆਬੇ ਦੀ ਟੀਮ ਵੱਲੋਂ, ਕਿਉਂਕਿ ਮੇਰੇ ਵੀਰ ਬਾਬਾ ਨਾਮਦੇਵ ਇਵੈਂਟ ਕਰਵਾਉਂਦੇ ਆ ਨਿਊ CBD Belapur ਦੇ ਵਿੱਚ। ਬੰਬੇ ਦੇ ਵਿੱਚ ਵੀ ਖੇਡ ਮੇਲਾ ਹੁੰਦਾ ਬਾਬਾ ਨਾਮਦੇਵ ਜੀ ਦੀ ਯਾਦ ਵਿੱਚ ਹੈ। ਤੇ ਆਹ ਮੁੰਡਾ ਬੰਬੇ ਵੀ ਖੇਡਿਆ ਹੈ, ਬਹੁਤ ਟੌਪ ਦਾ ਖਿਡਾਰੀ ਹੈ ਮੇਰੇ ਵੀਰੋ, ਨੰਬਰ ਆਪਣੀ ਟੀਮ ਦੇ ਵਾਸਤੇ ਜੋੜ ਚੁੱਕਿਆ ਹੈ। ਅਗਲੀ ਰੇਡ ਪਾਉਣ ਦੇ ਵਾਸਤੇ ਧੰਦੋਈ ਦੀ ਟੀਮ ਦਾ ਰੇਡਰ ਵਧਿਆ ਹੋਇਆ ਹੈ। ਆਹ ਸਾਹਮਣੇ ਧੰਦੋਈ ਵਾਲਾ ਗੱਭਰੂ ਫਿਰ ਕਬੱਡੀ ਪਾਉਣ ਵਾਸਤੇ ਵਧਿਆ ਹੋਇਆ ਹੈ। ਇਧਰਲੇ ਪਾਸੇ ਪੈਂਦੀ ਹੋਈ ਰੇਡ ਔਰ ਕੌਣ ਜੱਫਾ ਲਾਉਂਦਾ ਹੈ?
ਹੁੰਮ ਕੇ ਕੌਣ ਲੋਕ ਪੁੱਛਦਾ ਕਰ ਰੇਡਾਂ ਦਾ।
ਆਓ ਕਹਿੰਦੇ ਘੁਮਾਣਾ ਦੀ ਟੀਮ ਦੇ ਚਾਰ ਜਾਫੀ ਨੇ। ਇਧਰਲੇ ਪਾਸੇ ਹੋ ਗਿਆ ਮੁਕਾਬਲਾ, ਇੱਕ ਪਾਸੇ ਰੇਡਰ ਆ, ਦੂਸਰੇ ਪਾਸੇ ਜਾਫੀ ਤੇ ਸਾਹਮਣੇ ਪਾਸੇ ਲੱਗਾ ਲੱਗਦਾ ਜੋਰ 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 ਜਾਫੀ ਕ੍ਰਿਸ਼ਨਾ ਬਗਲੋਂ ਦੀ ਧਰਤੀ ਦਾ ਤੇ ਰੇਡਰ ਭੰਡੋਈ ਦੀ ਟੀਮ ਦਾ।
ਧੁੱਪ ਪੈਂਦੀਆਂ ਹੋਈਆਂ ਰੇਡਾਂ ਮਾਰ ਬਾਬਾ ਨਾਮਦੇਵ ਜੀ ਦੀ ਯਾਦ ਵਿੱਚ ਸੰਗਤਾਂ ਮੇਲਿਆਂ ਦਾ ਆਨੰਦ ਮਾਣਦੇ ਹੋਏ। ਇਹ ਲੋਹੜੀ ਦਾ ਮੇਲਾ ਜਿਹੜਾ ਬਾਬਾ ਨਾਮਦੇਵ ਜੀ ਦੇ ਸੰਬੰਧ ਵਿੱਚ ਲੱਗਦਾ ਆ।
ਖਤਰੇ ਦਾ ਘੁੱਗੂ ਬੋਲ ਗਿਆ, ਮੂਹਰੇ ਅੜ ਕੇ ਝੁਕਣਾ ਸਹਿਣ ਸਿੰਘਾਂ ਤੋਂ ਫੜ ਕੇ ਵੱਲ ਕਿਸੇ ਕਿਸੇ ਨੂੰ ਹੁੰਦਾ ਠਿੱਬੀ ਲਾ ਕੇ ਡੇਗਣ ਦਾ।
ਇੱਧਰ ਵੀ
ਰਾਜੇ ਖੇਲੇ ਅਰਬ ਪੰਜਾਬੀ ਔਰ ਜਿਗਰਾ ਰੱਖਦੇ ਕੌਡੀ ਖੇਲਣ ਦਾ। ਬੜਾ ਚੋਟੀ ਦਾ ਮੈਚ ਖੇਡਿਆ ਜਾ ਰਿਹਾ ਹੈ ਭੰਡੋਈ ਤੇ ਘੁਮਾਣਾ ਦੀਆਂ ਟੀਮਾਂ ਦੇ ਵਿਚਕਾਰ ਮੇਰੇ ਮਿੱਤਰੋ।
ਰੇਡਾਂ ਪੈਂਦੀਆਂ।
ਦਰਸ਼ਕ ਮੈਚ ਵੇਖ ਰਿਹਾ ਤੇ ਮੈਚ ਵਿੱਚ ਖੁੱਬੇ ਪਏ ਨੇ। ਇਧਰਲੇ ਪਾਸੇ ਸਿੰਘ ਸਰਦਾਰ ਦੀ ਟਰਾਈ, ਪਰ ਨੰਬਰ ਕਹਿੰਦੇ ਰਫੀ ਗੁੱਜਰ ਨੇ ਆਪਣੀ ਟੀਮ ਦੀ ਪੁਆਇੰਟ ਦਾ ਵਾਧਾ ਕਰ ਦਿੱਤਾ। ਅਗਲੀ ਰੇਡ ਪੈਂਦੀ ਬਜਿੰਦਰਾ, ਕਰ ਗੱਲ। ਲਓ ਭੰਡੋਈ ਵਾਲਾ ਕਹਿੰਦੇ ਅਸੀਂ ਡਾਕੂ ਕਬੱਡੀ ਪਾਉਣ ਵਾਸਤੇ ਵਧਿਆ ਹੋਇਆ ਹੈ।
ਇੱਧਰ ਵੀ ਰੇਡਾਂ ਪੈਂਦੀਆਂ ਹੋਈਆਂ।
ਆਹ ਗੱਭਰੂ ਕਹਿੰਦੇ ਕਮਾਲ ਕਰੀ ਜਾ ਰਹੇ ਨੇ।
ਤੇ ਸਾਡੀ ਆਵਾਜ਼ ਘੱਟ ਆਊਗੀ, ਤੁਹਾਨੂੰ ਕਮੈਂਟ ਜ਼ਰੂਰ
ਇਧਰਲੇ ਪਾਸੇ ਦੇਖਾਂਗੇ, ਇੱਕ ਪਾਸੇ ਰੇਡਰ ਆਹ ਕਹਿੰਦੇ ਗੋਰਾ ਵੀ ਔਰ ਸੋਹਣੇ ਜੱਫੇ ਲਿਆ ਰਿਹਾ ਹੈ।
ਸੰਗਤਾਂ ਪਹੁੰਚ ਰਹੀਆਂ, ਵੇਖੋ ਖਿਡਾਰੀ ਦੇ ਜੱਫੇ ਲਾਉਂਦੇ ਹੋਏ ਤੇ ਪੈਂਦੀਆਂ ਰੇਡਾਂ, ਸੰਗਤਾਂ ਆਉਂਦੀ ਜਾਂਦੀਆਂ, ਜਾਈ ਜਾਂਦੀਆਂ।
ਕਹਿੰਦੀ ਹੋਈ ਰੇਡ। ਆਹ ਸਾਹਮਣੇ ਪਾਸੇ ਲੱਗਦਾ ਹੋਇਆ ਜੱਫਾ, ਅੰਧਿਆਂ ਦੇ ਕੋਲ ਮੁਕਾਬਲਾ ਮੇਰੇ ਮਿੱਤਰੋ। ਤੇ ਸਾਹਮਣੇ ਪਾਸੇ ਦੇਖਾਂਗੇ ਇਹ 30 ਸਕਿੰਟ ਦੀ ਕਬੱਡੀ, ਇਹ ਨੰਬਰ ਜਾਫੀ ਨੇ ਜੋੜ ਦਿੱਤਾ ਮੇਰੇ। ਜਾਫੀ ਉਹੀ ਆ ਜਿੰਦੀ ਜਿਹਨੇ ਪਹਿਲਾਂ ਵੀ ਜੱਫਾ ਲਾ ਕੇ ਬੱਲੇ ਬੱਲੇ ਕਰਵਾਈ, ਹੁਣ ਫੇਰ ਜੱਫਾ ਲਾ ਕੇ ਮੇਰੇ ਵੀਰੇ ਬਾਲਤਾ ਹਿੱਕ ਤੇ ਦੀਵਾ।
ਲਾਏ ਹੋਏ ਟਰਾਈ।
ਐ ਕਹਿ ਲਈਏ ਪੱਕੀਆਂ ਕੰਧਾਂ ਤੇ ਕਿੱਲ ਕਰਤਾ ਗੱਭਰੂ ਨੇ, ਪੱਕੀਆਂ ਕੰਧਾਂ ਦੇ ਵਿੱਚ ਕਿੱਲ ਕਰਤਾ ਚੋਬਰ ਨੇ ਮੇਰੇ ਮਿੱਤਰੋ।
ਉਹ ਨੇ
ਕਿ ਕੱਚਿਆਂ ਤੋਂ ਤੁਰੇ ਪੱਕੇ ਰੋਡ ਨਹੀਂ ਮਿਲੇ, ਲੱਖ ਨਹੀਂ ਮਿਲੇ ਤੇ ਕਰੋੜ ਨਹੀਂ ਮਿਲੇ, ਸਾਨੂੰ ਜੱਦੀ ਪੁਸ਼ਤੀ ਤਾਂ ਪਾਈ ਨਹੀਂ ਮਿਲੀ।
ਲਾਈ।
ਜਿੰਨੀ ਬਣੀ ਆਪ ਹੀ ਬਣਾਈ ਜੱਟ ਨੇ, ਸਾਨੂੰ ਜ਼ਿੰਦਗੀ ਇਹ ਬਣੀ ਤੇ ਬਣਾਈ ਨਹੀਂ ਮਿਲੀ, ਸਾਨੂੰ ਇਹ ਜ਼ਿੰਦਗੀ ਬਣੀ ਤੇ ਬਣਾਈ ਨਹੀਂ ਮਿਲੀ।
ਕਬੱਡੀ ਦਾ ਆਨੰਦ ਮਾਣਦੇ ਹੋਏ ਸਾਰੀਆਂ ਸੰਗਤਾਂ। ਸਾਡੀ ਆਵਾਜ਼ ਥੋੜੀ ਘੱਟ ਆਊਗੀ ਕਿਉਂਕਿ ਕਮੈਂਟੇਟਰ ਦੀ ਜ਼ਿਆਦਾ ਆਊਗੀ, ਕਿਉਂਕਿ ਕਮੈਂਟੇਟਰ ਵਾਜੇ ਸਪੀਕਰ ਲੱਗੇ ਹੋਏ ਨੇ ਤੇ ਤੁਸੀਂ ਵੀ ਇਸ ਨੂੰ ਆਨੰਦ ਮਾਣੋ।
ਉਹ ਭੰਡੋਈ ਦੀ ਟੀਮ ਦਾ ਮੇਰੇ ਮਿੱਤਰੋ ਗੱਭਰੂ ਫੇਰ ਹਲਕੀ ਹਲਕੀ ਪੱਟਾਂ ਦੇ ਥਾਪੀ ਮਾਰ ਕੇ ਕਬੱਡੀ ਪਾਉਣ ਦੇ ਵਾਸਤੇ ਵਧਿਆ ਹੋਇਆ ਹੈ। ਸਾਵਲਾ ਰੰਗ, ਨੀਲੀ ਨੱਕਲ, ਚਿੱਟੀ ਧਾਰੀ।
ਅੱਜ ਆਏ ਸੀ, ਧੁੱਪ ਲੱਗੀ ਹੋਈ ਹੈ ਸੰਗਤਾਂ, ਠੰਡ ਕਾਫੀ ਦਿਨਾਂ ਤੋਂ ਰਹੀ ਆ।
ਦੂਸਰੇ ਪਾਸੇ ਜਾਫੀ ਕਹਿੰਦਾ ਮੈਂ ਨੱਕਾਂਗਾ। ਹੁਣ ਮੁਕਾਬਲਾ ਸਖਤ ਹੈ। ਉਹ ਸਾਹਮਣੇ ਪਾਸੇ ਖੇਡ ਮੈਦਾਨ ਵਿੱਚ ਜਾਫੀ ਕਰਦਾ ਟਰਾਈ, ਪਰ ਨੰਬਰ ਰੇਡਰ ਦੇ ਖਾਤੇ ਜੁੜ ਚੁੱਕਿਆ ਹੈ।
ਔਰ ਮਾਰਿਆ ਜੱਫਾ,
ਤੇ ਦੇਖੋ ਜੀ, ਅਗਲੀ ਕਬੱਡੀ ਆ ਬੁੱਢੀ ਪਿੰਡੀਏ ਕਰਨ ਦੀ ਹੈ। ਵਾਹ, ਬੁੱਢੀ ਪਿੰਡੀਆ ਕਹਿੰਦੇ ਕਰਨ ਇਸ ਸਮੇਂ ਕਬੱਡੀ ਪਾਉਣ ਵਾਸਤੇ ਵਧਿਆ ਹੋਇਆ ਹੈ। ਆ ਕਹਿੰਦੇ ਕਰਨ ਦੀ ਕਬੱਡੀ ਭੈੜੀ ਹੈ ਮੇਰੇ ਮਿੱਤਰੋ, ਤੇ ਜਿੱਤ ਨਹੀਂ ਉਹ ਬੰਦੇ ਨੂੰ ਬੁਲਾਉਣਾ ਚਾਹੀਦਾ ਹੈ ਤੇ ਮਿੱਠਿਆ ਮਕਾਮ ਸਦਾ ਪਾਉਣਾ ਚਾਹੀਦਾ ਹੈ।
ਸੰਗਤਾਂ ਪਹੁੰਚੀਆਂ ਹੋਈਆਂ ਸੰਗਤਾਂ।
ਇਲਾਕੇ ਸੱਚੇ ਸੱਜਣਾ ਭਰੋਸਾ ਰੱਬ ਤੇ, ਤੇ ਕਰ ਮਿਹਨਤ ਹੀ ਹੁੰਦੀ ਹੈ ਚੜ੍ਹਾਈਆਂ ਜਗ ਤੇ।
ਕਬੱਡੀ ਖੇਡਦੇ ਹੋਏ
ਆਹ ਕਹਿੰਦੇ ਕਰਨ ਬੁੱਢੀ ਪਿੰਡੀਆ ਇੱਕ ਤਗੜਾ ਨੰਬਰ ਆਪਣੀ ਟੀਮ ਦੇ ਹਿੱਸੇ ਜੋੜ ਗਿਆ ਹੈ। ਨੰਬਰ ਰੇਡਰ ਨੇ ਜੋੜ ਦਿੱਤਾ ਮੇਰੇ ਮਿੱਤਰੋ।
ਜੋੜ ਗਿਆ ਜੀ।
ਉਹ ਭੰਡੋਈ ਵਾਲਾ ਗੱਭਰੂ ਫੇਰ ਇਸ ਸਮੇਂ ਰੇਡ ਪਾਉਣ ਵਾਸਤੇ ਵਧਿਆ ਹੋਇਆ ਹੈ।
ਇਹ ਬਾਬਾ ਨਾਮਦੇਵ ਦੇ ਸੰਬੰਧ ਯਾਦਗਾਰੀ ਸਾਲਾਨਾ ਖੇਡ ਮੇਲਾ,
ਚਾਰ ਜਾਫੀ ਨੇ ਇਧਰਲੇ ਪਾਸੇ ਨੌਜਵਾਨ ਐ ਕਹਿੰਦੇ ਬੱਲੇ ਬੱਲੇ ਕਰੀ ਉਹ ਸਾਹਮਣੇ
ਇਹ 6 ਦਿਨਾਂ ਦਾ ਖੇਡ ਮੇਲਾ ਕਰਵਾਇਆ ਜਾ ਰਿਹਾ। ਵੇਖ ਪੈਂਦੀਆਂ ਰੇਡਾਂ ਮਾਰ ਜੱਟ ਕੇ ਹਰਾ ਤੇਰੀ।
ਪਾਸੇ ਮੇਰੇ ਵੀਰੋ ਜਾਫੀ ਵੀ ਸਿਰੇ ਦਾ ਖੇਡ ਮੈਦਾਨ ਦੇ ਵਿੱਚ ਇਸ ਵਕਤ ਲੈ ਗਿਆ ਖਿੱਚ ਕੇ।
ਆਓ ਯਾਰ ਪੈ ਗਈ, ਲੈ ਗਿਆ ਜਾਫੀ ਦੇ ਖਾਤੇ 'ਚ ਨੰਬਰ,
ਉਹ ਕ੍ਰਿਸ਼ਨਾ ਬਗਲੌਰ, ਉਹ ਮੇਰੇ ਵੀਰੋ ਸਿਰੇ ਦਾ ਜੱਫਾ ਲਾਉਂਦਾ ਹੈ। ਉਹ ਸਾਹਮਣੇ ਪਾਸੇ ਹੰਡਿਆਂ ਲਾਗੇ ਮੁਕਾਬਲਾ ਐ ਦਿੱਲੀ ਦੂਰ ਕਰਤੀ ਚੋਬਰ ਨੇ, ਉਹ ਕਰਤਾ ਕਹਿਰ ਚੋਬਰਾਂ ਨੇ।
ਜਾਫੀ ਦੇ ਖਾਤੇ 'ਚ ਨੰਬਰ।
ਇਹ ਫੌਜ ਕਿਲੇ ਪਾਉਂਦੀ ਗੱਲ ਰਾਜੇ ਖੇਲੇ ਦੀ ਸਿੱਧੀ ਧੂੜ ਕਾਲਜੇ ਪਾਉਂਦੀ। ਵੀਰ ਜੀ, ਨਾ ਲੜਿਆ ਕਰੋ।
ਨਾ, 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 ਨੰਬਰਾਂ ਤੋਂ ਲੜਦੇ।
ਪਿਆਰ ਇਤਫਾਕ ਆਪਣਾ ਵੱਧ ਹੈ।
ਜੀ ਦੀ ਇੱਕ ਟਰਾਫੀ ਰਾਜਾ ਜੀ ਦੀ ਉਹ ਲੈ ਕੇ ਜਾਏ ਜ਼ਰੂਰ।
ਆਹ ਕਹਿੰਦੇ ਸ਼ਾਦੀ ਮਲੂਕ ਫਰਿਆਦ ਹੋਣਾ ਦੇ ਨਾਨੇ ਤੋਂ ਉਹਨਾਂ ਦਾ ਭਤੀਜਾ ਹੈ ਜਹਾਂਗੀਰ ਮੇਰੇ ਮਿੱਤਰੋ
ਬਾਬਾ ਜੀ।
ਆਨੰਦ ਮਾਣਦੇ ਹੋਏ ਸੰਗਤਾਂ ਕਬੱਡੀ ਦਾ।
ਸ਼ਕਰਪੁਰੀਆ। ਵੇਖੋ ਮੁੰਡੇ ਦੀ ਕਾਜ, ਵੇਖੋ ਮੁੰਡੇ ਦੀ ਜਵਾਨੀ।
ਆਜੋ ਆਜੋ ਰਾਜਾ ਜੀ
ਨੰਬਰ ਆਪਣੀ ਟੀਮ ਦੇ ਵਾਸਤੇ ਜੋੜ ਗਿਆ ਗੱਭਰੂ। ਲਾਡੀ ਦੀ ਕਬੱਡੀ, ਬਲਜਿੰਦਰ ਜੀ ਕਰੋ ਗੱਲ।
ਇੱਧਰ
ਆਹ ਸਾਹਮਣੇ ਲਾਡੀ ਨੇ ਕਹਿੰਦੇ ਭਰ ਕੇ ਥਾਪੀ ਮਾਰੀ ਹੈ। ਆਹ ਕਹਿੰਦੇ ਲਾਡੀ ਇਸ ਸਮੇਂ ਰੇਡ ਪਾਉਣ ਵਾਸਤੇ ਵਧਿਆ ਹੋਇਆ। ਚਾਰ ਜਾਫੀ ਨੇ ਕਿ ਜਦ ਲੋਹਾ ਤੱਕਦਾ ਲੋਹੇ ਨੂੰ, ਫਿਰ ਭਾਂਬੜ ਮੱਚੇ ਚੰਗਿਆੜਿਆਂ ਦਾ।
ਉਹ ਕਬੱਡੀ ਦੇ ਰੇਡਾਂ ਕਿੰਨੀਆਂ ਸੋਹਣੀਆਂ ਪਾਉਂਦੇ ਨੇ ਖਿਡਾਰੀ ਆਪਣੀਆਂ ਖੇਡਾਂ ਦਾ ਪ੍ਰਦਰਸ਼ਨ ਕਰਦੇ ਨੇ।
ਔਰ ਰਾਜੇ ਖੇਲੇ ਹੌਸਲੇ ਦੀ ਜਿੱਤ ਹੁੰਦੀ, ਉਹ ਮੁੱਲ ਪੈਂਦਾ ਨਹੀਂ ਫੋਕੇ ਲਲਕਾਰਿਆਂ ਦਾ।
ਸਾਫ ਸੁਥਰੀ ਖੇਡ ਕਬੱਡੀ ਹੈ, ਆਪਣੀ ਮਾਂ ਖੇਡ ਕਬੱਡੀ ਹੈ।
ਉਧਰਲੇ ਪਾਸੇ ਲਾਡੀ, ਆਹ ਕਹਿੰਦੇ ਸਿਰੇ ਦੇ ਨੰਬਰ ਇੱਕ ਚੋਟੀ ਦਾ ਨੰਬਰ
ਸਾਫ
ਆਓ ਜੀ ਸਰਪੰਚ ਜੀ
ਆਪਣੀ ਟੀਮ ਦੇ ਹਿੱਸੇ ਜੋੜ ਲਿਆ ਮੇਰੇ ਵੀਰੋ।
ਨੰਬਰ ਲੈ ਕੇ ਰੇਡਰ ਆਪਣੇ ਖਾਤੇ ਆਪਣੇ ਪਾਲੇ ਵੱਲ।
ਸਰਦਾਰ ਜਗੀਰ ਸਿੰਘ ਜੀ ਤੇ ਭਾਜੀ ਮਨਦੀਪ ਸਿੰਘ ਜੀ ਪੰਜਾਬ ਦਾ ਵਿਆਹ ਵੇਖ ਕੇ ਆਏ ਲੱਗਦੇ ਆਪ।
ਹੁਣ ਦੂਜੀ ਰੇਡ ਪੈਂਦੀ ਹੋਈ ਹੈ। ਹੁਣ ਉਹ ਵੈ ਇੱਧਰ
ਰਵੀ ਰੇਡ ਪਾਉਣ ਦੇ ਵਾਸਤੇ ਫਿਰ ਗੱਭਰੂ ਵਧਿਆ ਹੋਇਆ ਮੇਰੇ ਵੀਰੇ, ਘੁਮਾਣਾ ਦੀ ਟੀਮ ਦਾ ਬੱਬਰ ਸ਼ੇਰ। ਦੂਸਰੇ ਪਾਸੇ ਜਾਫੀ ਕਹਿੰਦੇ ਅਸੀਂ ਵੀ ਸਵਾ ਸ਼ੇਰ ਹੋ ਕੇ ਲੜਾਂਗੇ।
ਇਹ ਆਓ ਫੜ ਲਿਆ ਈ, ਉਹ ਲੈ ਗਿਆ ਨੰਬਰ, ਲੈ ਗਿਆ ਆਪਣੇ ਖਾਤੇ ਚ ਆ ਗਿਆ ਹੁਣ ਇਧਰੋਂ ਪੈਂਦੀ ਰੇਡ ਦੇ ਵਿੱਚ
ਆ ਜਾਫੀ ਆ ਖੇਲਾ ਤੇਰੇ ਚੇਚੀ ਪਿੰਡ ਵਾਲਾ ਮੇਰੇ ਵੀਰੇ, ਬੜਾ ਟੌਪ ਦਾ ਜਾਫੀ ਆ ਜਿਹੜੇ ਜੱਫਾ ਲਾ ਕੇ ਬਿਹਤਰੀਨ ਨੰਬਰ ਆਪਣੀ ਟੀਮ ਧੰਦੋਈ ਦੀ ਟੀਮ ਦੇ ਵਾਸਤੇ ਨੰਬਰ ਦਾ ਵਾਧਾ ਕਰ ਦਿੱਤਾ ਹੈ।
ਲੈ ਇੰਨੇ ਸੌਖੀ ਰੇਡ ਲੈ
ਧੰਦੋਈ ਤੇ ਬਾਬਾ ਨਾਮਦੇਵ ਕਲੱਬ ਘੁਮਾਣਾ ਦੀਆਂ ਟੀਮਾਂ ਦਾ ਮੈਚ ਖੇਡਿਆ ਜਾ ਰਿਹਾ ਹੈ। ਇਸ ਤੋਂ ਅਗਲਾ ਮੈਚ ਲੜਕੀਆਂ ਦਾ ਫਾਈਨਲ ਮੈਚ ਹੋਵੇਗਾ।
ਅਗਲਾ ਮੈਚ ਲੜਕੀਆਂ ਦਾ।
ਬੇਨਤੀ ਹੈ ਜੀ, ਲੜਕੀਆਂ ਦੀਆਂ ਫਾਈਨਲ ਮੈਚ ਦੀਆਂ ਟੀਮਾਂ ਗਰਾਊਂਡ 'ਚ ਆ ਜਾਣਾ। ਤੇ ਸਰਦਾਰ ਹਰਜਿੰਦਰ ਸਿੰਘ ਜੀ ਬਕਵਾਲ ਸਾਹਿਬ, ਜਿਹੜੇ ਮੁੰਡਿਆਂ ਦੇ ਸੈਮੀ ਮੈਚ ਹੈ ਨਾ, ਇੱਕ ਜੇਤੂ ਰੱਖ ਕੇ ਤੁਸੀਂ ਸੈਮੀ ਮੈਚ ਪਾ ਕੇ ਦੱਸ ਦਿਓ ਤੇ ਬੜੀ ਮਿਹਰਬਾਨੀ ਹੋਵੇਗੀ। ਉਧਰ ਸਾਡੇ ਸਤਿਕਾਰਯੋਗ ਅਵਤਾਰ ਸਿੰਘ ਤਾਰੀ ਜੀ, ਨਾਲ ਬਲਜੀਤ ਸਿੰਘ ਜੀ ਪੰਡੋਰੀ ਸਾਹਿਬ, ਹੀਰਾ ਮੰਡ ਜੀ, ਹਰਜਿੰਦਰ ਸਿੰਘ ਜੀ, ਧੰਨਵਾਦ ਹੈ।
ਇਹ ਹੈ ਮਾਂ ਖੇਡ ਕਬੱਡੀ।
ਤੇ ਸਾਡੇ ਗੁਰਵਿੰਦਰ ਸਿੰਘ ਜੀ ਬੱਬੀ ਸਰਪੰਚ ਦੇ ਨਾਲ ਲਖਵਿੰਦਰ ਸਿੰਘ ਜੀ ਢੰਡੇ ਤੇ ਨਾਲ ਸਾਡੇ ਮੜਿਆਲਾ ਸਾਹਿਬ ਤੇ ਸਵਰਗੀ ਸੁਰਿੰਦਰ ਸਿੰਘ ਸੰਧਵਾਂ ਸਾਹਿਬ ਦੇ ਬੇਟੇ ਤੇ ਹੋਰ ਵੀ ਜਿੰਨੀਆਂ ਸ਼ਖਸੀਅਤਾਂ ਬੈਠੀਆਂ ਨੇ, ਸਾਰਿਆਂ ਦਾ ਧੰਨਵਾਦ।
ਇਹ ਸ਼ਿਵਾਲਿਆਂ ਕਬੱਡੀ ਕੱਪ ਕਰਾਇਆ ਜਾਂਦਾ ਬਾਬਾ ਭਗਤ ਨਾਮਦੇਵ ਜੀ ਦੀ ਯਾਦ ਵਿੱਚ ਪਿੰਡ ਘੁਮਾਣ ਦੀ ਧਰਤੀ ਤੇ। ਬਹੁਤ ਹੀ ਮੁਕੱਦਸ ਤੇ ਪਵਿੱਤਰ ਧਰਤੀ ਜਿਹਨੂੰ ਭਗਤ ਨਾਮਦੇਵ ਜੀ ਦੀ ਚਰਨ ਛੋਹ ਪ੍ਰਾਪਤ ਆ। ਮੇਲੇ ਲੱਗਦੇ ਨੇ ਭਗਤਾਂ ਦੀਆਂ ਚਰਨ ਛੋਹ ਪ੍ਰਾਪਤ ਮੁਕੱਦਸ ਧਰਤੀਆਂ ਤੇ।
ਬਾਬਾ ਨਾਮਦੇਵ ਸਪੋਰਟਸ ਪ੍ਰਬੰਧਕ ਕਮੇਟੀ ਦਾ ਵੱਡਾ ਉਪਰਾਲਾ ਹੈ।
ਅੱਜ ਇੱਥੇ ਮੇਲੇ ਲੱਗ ਰਹੀਆਂ, ਕਬੱਡੀਆਂ ਹੋ ਰਹੀਆਂ ਨੇ, ਸੰਗਤਾਂ ਹੁੰਮ ਹੁਮਾ ਕੇ ਦੂਰੋਂ ਨੇੜਿਓਂ ਪਹੁੰਚ ਰਹੀਆਂ ਨੇ।
ਵਜਨੀ ਖਿਡਾਰੀਆਂ ਨੂੰ ਮੇਰੇ ਵੀਰੇ ਵੱਡੇ ਇਨਾਮ ਦਿੱਤੇ ਜਾ ਰਹੇ ਆ। ਵਧੀਆ ਪਲੇਟਫਾਰਮ ਆ। ਅੱਜ ਨਵੇਂ ਨੰਬਰਾਂ ਨੂੰ ਲਗਾ ਘੁਮਾਣਾ ਦੀ ਖੇਡ ਮੇਲੇ ਵਿੱਚ ਸਿੰਘ ਸਰਦਾਰ ਦੀ ਕਬੱਡੀ ਤੇ ਦੂਸਰੇ ਪਾਸੇ ਜਾਫੀ ਆਈਏ ਜਿਹੜਾ ਸਮਾਂ ਬੀਤ ਗਿਆ।
ਤੇ ਉਹ ਰੇਡਾਂ ਪਈਆਂ ਕਿੱਡੀਆਂ ਸੋਹਣੀਆਂ, ਸਾਫ ਸੁਥਰੀ ਕਬੱਡੀ ਖੇਡਦੇ ਨੇ ਸਾਰੇ ਖਿਡਾਰੀ।
ਨੰਬਰ
ਸਮਾਂ ਪੂਰਾ ਹੋ ਗਿਆ।
ਤੇ ਇਸ ਤਰ੍ਹਾਂ ਹੀ ਉਤਸ਼ਾਹ ਨਾਲ ਖੇਡ ਮੇਲੇ ਕਰਾਏ ਜਾਂਦੇ ਨੇ ਸਾਰਿਆਂ ਨਗਰਾਂ ਦੇ ਸਹਿਯੋਗ ਦੇ ਨਾਲ ਹੀ ਆ, ਕਿਉਂਕਿ ਖੇਡ ਮੇਲੇ ਇਕੱਲਾ ਨਹੀਂ ਬੰਦਾ ਕਰਾ ਸਕਦਾ, ਸਾਰਿਆਂ ਦੇ ਸਹਿਯੋਗ ਦੇ ਨਾਲ, ਭਗਤਾਂ
ਨੰਬਰ ਕਹਿੰਦੇ ਜਾਫੀ ਨੇ ਆਪਣੀ ਟੀਮ ਦੇ ਉੱਤੇ ਜੋੜ ਦਿੱਤਾ ਹੈ। ਅਗਲੇ ਮੈਚ ਦੀਆਂ ਦੋਨੇ ਟੀਮਾਂ ਜਿਹੜਾ ਲੜਕੀਆਂ ਦਾ ਫਾਈਨਲ ਮੈਚ ਹੋਣਾ ਹੈ, ਉਹ ਦੋਨੇ ਟੀਮਾਂ ਜਿਹੜੀਆਂ ਖੇਡ ਮੈਦਾਨ ਵਿੱਚ ਆਉਣ। ਔਰ ਟੀਮਾਂ ਨੂੰ ਬਾਰ-ਬਾਰ ਬੇਨਤੀ ਕੀਤੀ ਜਾ ਰਹੀ ਹੈ। ਔਰ ਕਹਿੰਦੇ ਘੁਮਾਣ ਦੀ ਧਰਤੀ ਉੱਤੇ ਵੱਡਾ ਜਿਹੜਾ ਕਬੱਡੀ ਕੱਪ ਮੇਰੇ ਵੀਰੋ, ਅੱਜ ਕਹਿੰਦੇ ਭਾਰ ਦੀਆਂ ਟੀਮਾਂ ਦੇ ਦਰਮਿਆਨ 70 ਕਿਲੋ ਭਾਰ ਦੀਆਂ ਟੀਮਾਂ ਦੇ ਦਰਮਿਆਨ ਬੜੇ ਸ਼ਾਨਦਾਰ ਮੁਕਾਬਲੇ ਖੇਡੇ ਜਾ ਰਹੇ ਹੈ।
ਦੇ ਸਹਿਯੋਗ ਦੇ ਨਾਲ। ਆਓ ਪਿੰਡ ਸੱਜਣਾ ਆ, ਪਿੰਡ ਸੱਜਣਾ ਦਾ ਹੈ।
1100 ਸ਼ੁਰੂ ਚ ਬੁਲਾ ਕੇ ਗਏ ਸੀ ਆਪਾਂ ਹੈਪੀ ਯੂਐਸ ਵਾਲੇ ਦੇ ਨਾਂ ਤੇ। ਉਹ ਰੇਡਰ ਨੂੰ ਜੱਫਾ ਲਾਤਾ ਸੀ ਜਾਫੀ ਕੈਕਰ ਨੇ।
ਵਧੀਆ, ਬਹੁਤ ਵਧੀਆ ਸੋਹਣੀਆਂ ਕਬੱਡੀ ਦੀਆਂ ਰੇਡਾਂ ਪਾਈਆਂ ਨੇ ਤੇ
ਆ ਮੁੰਡੇ ਬੱਲ ਵਾਲੇ ਕ੍ਰਿਸ਼ਨੇ ਨੇ ਇਹਨੂੰ 1100 ਰੁਪਇਆ ਦੇ ਦਿਓ। ਬਹੁਤ ਬਹੁਤ ਧੰਨਵਾਦ ਹੈ ਬਾਬਾ ਨਾਮਦੇਵ ਜੀ।
ਵਧੀਆ ਰੇਡ ਖੇਡੀ।
ਔਰ ਸ਼ਿਵ ਜੀ, ਉਸ ਜਾਫੀ ਨੂੰ ਇੱਧਰ ਭੇਜ ਦਿਓ ਜੀ। ਹੈਪੀ USA live TV ਵਾਲਿਆਂ ਦੇ ਜਿਹੜੇ ਟੀਮ ਮੈਂਬਰ ਆ ਖਹਿਰਾ ਸਾਹਿਬ, ਉਹਨਾਂ ਦੇ ਕੋਲੋਂ ਆਪਣੇ ਪੈਸੇ ਪ੍ਰਾਪਤ ਕਰ ਲਓ। ਇੱਕ ਜ਼ਰੂਰੀ ਬੇਨਤੀ ਦਕੋਹਾ ਸਾਹਿਬ, ਤੇ ਮੈਂ ਸਾਰੇ ਪ੍ਰਬੰਧਕ ਜਨਾਂ ਦੇ ਸਪੁਰਦ ਜਿਹੜੀ ਆ ਬੇਨਤੀ।
ਹੁਣ ਆਪਾਂ ਵੀ ਤੇ ਇੱਧਰ ਆ।
ਇੱਕ ਖਿਡਾਰੀ ਹੈ ਡੇਵਿਡ ਖੀਰਾਂ ਵਾਲੀ ਆ, ਉਸ ਭਰਾ ਨੇ ਹੁਣੇ ਹੁਣੇ ਰਿਕੁਐਸਟ ਕਰੀ ਕਿ ਮੇਰਾ ਮੋਟਰਸਾਈਕਲ ਚੋਰੀ ਹੋ ਗਿਆ ਹੈ। ਸੋ
ਸਾਰਿਆਂ ਨੂੰ ਬੇਨਤੀ ਹੈ ਕਿ ਫਾਈਨਲ ਮੈਚ ਦੀਆਂ ਟੀਮਾਂ ਗਰਾਊਂਡ 'ਤੇ ਆ ਜਾਣ ਤੇ ਕਿਉਂਕਿ ਉਹਨਾਂ ਦਾ ਆਪਾਂ ਟਾਈਮ ਦੇ ਨਾਲ ਲੋਲ ਮੈਚ ਕਰਵਾ ਕੇ ਬਾਅਦ 'ਚ ਉਹਨਾਂ ਨੂੰ ਬਣਦਾ ਮਾਣ ਸਨਮਾਨ ਦੇ ਕੇ ਉਹਨਾਂ ਨੂੰ ਟਾਈਮ ਦੇ ਨਾਲ ਮੇਰੇ ਵੀਰ ਵਿਦਾ ਕਰਾਂਗੇ। ਖਿਡਾਰਨਾਂ ਦਾ ਬਹੁਤ ਵੱਡਾ ਮੈਚ ਹੋਵੇਗਾ। ਖਿਡਾਰਨਾਂ ਨੂੰ ਬੇਨਤੀ ਹੈ ਫਾਈਨਲ ਮੈਚ ਦੇ ਖਿਡਾਰੀਆਂ
ਜਿਹੜਾ ਮੈਚ ਹੁਣ ਖੇਡਿਆ ਗਿਆ ਹੈ, ਇਹਦੇ ਵਿੱਚੋਂ ਘੁਮਾਣ ਦੀ ਟੀਮ ਜਿਹੜੀ ਵਿਨ ਕਰ ਗਈ ਹੈ, ਘੁਮਾਣ ਦੀ ਟੀਮ ਜਿਹੜੀ ਜਿੱਤੇ ਹੈ। ਅਗਲੇ ਮੈਚ ਦੀਆਂ ਟੀਮਾਂ ਤਿਆਰੀ ਕਰ ਜਲਦ ਆ ਜਾਣਗੇ ਜੀ।
6 ਫਰਵਰੀ ਪਿੰਡ ਸੇਖਵਾਂ, ਸਵਰਗੀ ਪਰਮਿੰਦਰ ਸਿੰਘ।
ਅੱਜ ਵਾਲਾ ਵਲੌਗ ਇੱਥੋਂ ਤੱਕ ਸੀ। ਇਹਨੂੰ ਲਾਈਕ ਕਰਿਓ, ਸ਼ੇਅਰ ਕਰਿਓ। ਜਿਹੜੇ ਵੀ ਚੈਨਲ ਤੇ ਨਵੇਂ ਆਏ, ਜਰੂਰ ਸਬਸਕ੍ਰਾਈਬ ਕਰਿਓ। ਤੁਹਾਡਾ ਵਲੌਗ ਵੇਖਣ ਦਾ ਬਹੁਤ ਬਹੁਤ ਧੰਨਵਾਦ।